ਨਕਸ਼ਾ ਜਿਹੜਾ ਜਿਹੜਾ ਨਕਸ਼ਾ ਨਹੀਂ ਹੈ ਨਾ ਕੋਈ ਭਾਵੇਂ ਇਹ ਨੋਟਿਸ ਦੇਣੇ ਹੋਵੇ ਤਾਂ ਸਭ ਮੰਨਦਾ ਹੈ। ਸਰਦਾਰ ਜੀ ਇਹ ਮਾਮਲਾ ਜਿਹੜਾ ਜੀ ਇਸ ਕੋਰਟ ਕਾਉਂਸਲਰ ਨੂੰ ਅੱਜ ਵੀ ਰੱਖਿਆ ਗਿਆ। ਦੇਖੋ ਜੀ ਪੰਜਾਬ ਸਰਕਾਰ ਨੇ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਜਿਹਦੇ ਵਿੱਚ ਸ਼੍ਰੀਮਤੀ ਗੀਤਾ ਰਾਣੀ ਜੀ ਕਾਉਂਸਲਰ ਵਾਰਡ ਨੰਬਰ 7 ਤੋਂ ਜਿਹੜੇ ਲਗਾਤਾਰ ਅਜਨਾਲਾ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣ ਰਹੇ ਸੀ ਔਰ ਨਾਤਾ ਕਿਸੇ ਮੀਟਿੰਗ ਦਾ ਹਿੱਸਾ ਹੋ ਬਣ ਰਹੀ ਸੀ ਔਰ ਲਗਾਤਾਰ ਇੰਟਰਪਟ ਕਰ ਰਹੀ ਸੀ ਮੀਟਿੰਗਸ ਨੂੰ ਉਹਦੇ ਤੇ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਨੇ ਲੋਕਲ ਬਾਡੀ ਦੇ ਸਾਡੇ ਸਥਾਨਕ ਸਰਕਾਰ ਵਿਭਾਗ ਦੇ ਪ੍ਰਮੁਖ ਸੈਕਟਰੀ ਸ਼੍ਰੀ ਅਜੋਈ ਸ਼ਰਮਾ ਜੀ ਨੇ ਪੰਜਾਬ ਮਿਊਨਿਸਪਲ ਐਕਟ 1911 ਦੀ ਧਾਰਾ 16 1 ਸੀ ਅਧੀਨ ਆਪਣੇ ਅਧਿਕਾਰਾਂ ਦੀ ਉਹਨਾਂ ਵਰਤੋਂ ਕਰਦੇ ਹੋਏ ਸ਼੍ਰੀਮਤੀ ਗੀਤਾ ਰਾਣੀ ਜੀ ਨੂੰ ਆਪਣੇ ਅਹੁਦੇ ਤੋਂ ਉਹਨਾਂ ਦੇ ਜੋ ਮੈਂਬਰਸ਼ਿਪ ਹੈ ਕਾਉਂਸਲਰ ਦੀ ਹੈ ਐਜ਼ ਅ ਮੈਂਬਰ ਦੇ ਤੌਰ ਤੇ ਨਗਰਪੰਚਾਇਤ ਉਹਨੂੰ ਸਾਰਕ ਕਰ ਦਿੱਤਾ ਹੈ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ ਕਿਉਂਕਿ ਦੇਖੋ ਤੁਸੀਂ ਦੇਖਿਆ ਹੋਊਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ ਹਮੇਸ਼ਾ ਹਾਰ ਜਿਹੜੀ ਹੈ ਉਹ ਬੁਰੀਾਈ ਦੀ ਹੁੰਦੀ ਹੈ ਇਹ ਕੁਦਰਤ ਦਾ ਵਿਧਾਨ ਹੈ ਕਿ ਜੇ ਤੁਸੀਂ ਸ਼ਹਿਰ ਨੂੰ ਸਮਰਪਿਤ ਨਹੀਂ ਹੋਗੇ ਜਿਸ ਮਕਸਦ ਵਾਸਤੇ ਤੁਹਾਨੂੰ ਲੋਕਾਂ ਨੇ ਚੁਣ ਕੇ ਇੱਥੇ ਭੇਜਿਆ ਹੈ ਜੇ ਤੁਸੀਂ ਆਪਣੀ ਐਸ਼ੋ ਆਰਾਮ ਔਰ ਸ਼ੌਹਰਤ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਮੀਟਿੰਗਸ ਦਾ 파ਰਟ ਨਾ ਬਣਨਾ ਔਰ ਸ਼ਹਿਰ ਦੇ ਵਿਕਾਸ ਲਈ ਤਤਪਰ ਨਾ ਹੋਣਾ ਤਾਂ ਉਹਦੇ ਵਾਸਤੇ ਫਿਰ ਗੁਰੂ ਵੀ ਮਾਫ ਨਹੀਂ ਕਰਦਾ ਇਸੇ ਚੀਜ਼ ਦਾ ਨਤੀਜਾ ਹੈ ਕਿ ਪੰਜਾਬ ਸਰਕਾਰ ਨੇ ਉਸ ਉਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਅੱਜ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਉਹ ਖਾਰਜ ਕਰ ਦਿੱਤੀ ਔਰ ਮੈਂ ਇੱਥੇ ਦੱਸਣਾ ਚਾਹੁੰਨਾ ਹੈ ਕਿ ਸਾਡੇ ਹਾਊਸ ਦੇ 15 ਮੈਂਬਰਸ ਨੇ ਔਰ 15 ਮੈਂਬਰਸ ਦੇ ਵਿੱਚੋਂ ਸਾਡੀ ਜਿਹੜੀ ਉਹ ਗਿਣਤੀ ਜਿਹੜੀ ਉਹ ਘਟ ਕੇ 13 ਰਹਿ ਗਈ। ਤੇ ਜਿਹੜੀ ਇੱਕ ਹੋਰ ਮਿੱਤੀ ਆ ਉਹ ਉਹ ਤੇਰੇ ਕਾਰਨ ਕਰਕੇ ਹੋਇਆ। ਉਹ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਨਗਰਪੰਚਾਇਤ ਦੇ ਵਿੱਚ ਅਹਿਮ ਭੂਮਿਕਾ ਨਿਭਾਰੇ ਸੀ ਜਿਹੜੇ ਆਪਣੇ ਸ਼ਹਿਰ ਨੂੰ ਵੀ ਸਮਰਪਿਤ ਸਨ। ਬਹੁਤ ਹੀ ਉਨੇਕ ਸ਼ਖਸੀਅਤ ਲੇਡੀ ਸ਼੍ਰੀਮਤੀ ਗਿਆਨਕੌਰ ਜੀ ਉਨ੍ਹਾਂ ਦੀ ਡੈਥ ਹੋਣ ਦੇ ਕਾਰਨ ਇਹ ਜਿਹੜੀ ਸੀਟ ਖਾਲੀ ਹੋਈ ਸੀ ਔਰ ਉਹ ਇਹ ਦੋ ਚੋਣਾਂ ਜਿਹੜੀਆਂ ਨੇ ਅਗਲੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਆ ਉਹ ਹੋਣ ਜਾ ਰਹੀਆਂ। ਕੌਂਸਲ ਨੂੰ ਵਰਤ ਕਰਦੇ ਸੀ। ਜੁਨੇ ਪੰਜਾਬ ਸਰਕਾਰ ਦਾ ਨੰਬਰ ਲੋਕਲ ਗਵਰਨਮੈਂਟ 315 ਪਬਲਿਕ 23 ਪਬਲਿਕ 224 5 LG3 ਪਬਲਿਕ 702 ਨੰਬਰ ਡੇਟਡ 14 6 24 ਰਾਈ। ਸ਼੍ਰੀਮਤੀ ਗੀਤਾ ਲਾਣੀ ਨੂੰ ਨਗਰ ਕੌਂਸਲ ਵੱਲੋਂ ਇਹ ਲਗਾਤਾਰ ਇਹ ਮੀਟਿੰਗਾਂ ਹਾਜ਼ਰ ਹੋਣਾ ਜ਼ਰੂਰੀ ਆ ਉਹ ਲਗਾਤਾਰ 6 ਮੀਟਿੰਗਾਂ ਜਿਹੜੀਆਂ ਗਿਆ ਹਜ਼ਰ ਦੇ ਇਸ ਕਰਕੇ ਸਰਕਾਰ ਦੁਆਰਾ ਕਾਰਵਾਈ ਕਰਦੇ ਹੋਏ ਫੌਨ ਅੱਜ ਮੀਟਿੰਗਾਂ 6 ਨੂੰ ਫਾਲੋ ਕਰਤਾ ਗਏ ਪਹਿਲੇ ਇੱਕ ਨੋਟਿਸ ਵੀ ਦਿੱਤੇ ਗਏ ਨੇ ਉਹ ਨਗਰ ਕੰਟਰੋਲੋਂ ਜਿਹੜੀ ਰਿਪੋਰਟ ਜਿਹੜੀ ਆਪਣੇ ADC ਨੂੰ ਗਈ ਸੀ ADC ਨੇ ਆਪਣੀ ਰਿਪੋਰਟ ਜਿਹੜੀ ਆ ਸੈਕਟਰੀ ਨੂੰ ਸਬਮਿਟ ਕੀਤੀ ਸੀ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਨੋਟਿਸ ਮਿਲਿਆ ਸੀ ਆਪਾਂ ਇਹਨਾਂ ਨੂੰ ਰਸੀਦ ਕਰਾਇਆ ਸੀ ਉਹਦੇ 21 ਦਿਨ ਦਾ ਸਰਕਾਰ ਨੂੰ ਇਹਨੂੰ ਜਵਾਬ ਦੇ ਲਈ ਦਿੱਤਾ ਹੀ 21 ਦਿਨਾਂ ਦਾ ਜਵਾਬ ਆਪਣਾ ਚੰਡੀਗੜ੍ਹ ਭੇਜਿਆ ਸੀ ਪਰ ਜਵਾਬ ਦੇ ਉਹ ਸਹਿਮਤ ਨਹੀਂ ਸੀ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਸਾਦੇ ਕਰ ਦਿੱਤਾ ਹੈ ਪ੍ਰੋਸੈਸ ਕੀ ਹੈਗਾ ਆ ਕਿ ਸਾਡੇ ਵੱਲੋਂ ਦੇ ਫਾਲਗਾ ਜੀ ਹੁਣ ਤੇ ਜਦੋਂ ਸਰਕਾਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਚੱਲ ਗਈ ਆ ਉਹਦਾ ਰੈਕਸ਼ਨ ਜਿਹੜਾ ਹੋਏਗਾ ਬਾਈ ਇਲੈਕਸ਼ਨ ਜਿੰਨੀ ਚੋਣ ਹੋਏਗੀ ਸਰ ਇਹ ਦੁਬਾਰਾ ਕੀ ਗੱਲ ਇਹੋ ਕਹਿ ਸਕਦੇ ਅਕਤ ਨਹੀਂ ਕਰਦੇ ਜੀ ਚੰਡੀਗੜ੍ਹ ਹਾਈ ਕੋਰਟ ਕੀ ਕਰਦਾ